ਹਾਂਜੀ, ਆਪਣੇ ਬਾਰੇ ਜਾਣਕਾਰੀ ਦਿਓ।
ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਰਿਤੂ ਨੂਰਾ ਔਰ ਮੈਂ ਨੂਰਾ ਸਿਸਟਰ ਦੀ ਛੋਟੀ ਭੈਣ ਆ ਔਰ ਉਹਨਾਂ ਨੇ ਸਾਡੇ ਨਾਲ ਬਹੁਤ ਗਲਤ ਕੀਤਾ ਭਾਜੀ, ਜੋਤੀ ਨੂਰਾ ਨੇ। ਤੇ ਅਸੀਂ ਜਿੱਦਣ ਦੇ ਸ਼ੋਅ ਲਾ ਰਹੇ ਹਾਂ ਭਾਜੀ, ਸਾਨੂੰ ਕੋਈ ਪੈਸਾ ਨਹੀਂ ਉਹਨਾਂ ਨੇ ਦਿੱਤਾ, ਕੋਈ ਵੀ। ਸਾਡੇ ਨਾਲ ਆਪ 8-8, 10-10 ਬਾਊਂਸਰ ਲਿਜਾਂਦੇ ਸੀ, ਅਸੀਂ ਇਕੱਲੇ ਕੁੱਤਿਆਂ ਵਾਂਗੂ ਮਗਰ ਜਾਂਦੇ ਸੀਗੇ ਉਹਨਾਂ ਦੇ। ਸਾਡਾ ਕੋਈ ਧਿਆਨ ਨਹੀਂ ਉਹਨਾਂ ਨੇ, ਕੋਈ ਉਹਨਾਂ ਦੀ ਰਿਸਪੋਂਸੀਬਿਲਿਟੀ ਨਹੀਂ। ਫਿਰ ਉਸ ਤੋਂ ਬਾਅਦ ਸਾਨੂੰ ਕੋਈ ਵੀ ਉਹਨਾਂ ਨੇ ਪੈਸਾ ਨਹੀਂ ਦਿੱਤਾ। ਕਦੀ 10,000 ਦੇਤਾ, 20,000 ਦੇਤਾ, 30,000 ਦੇਤਾ। ਸਾਨੂੰ ਕਹਿਣਾ ਅਸੀਂ ਬਾਬਿਆਂ ਦਾ ਸ਼ੋਅ ਲਾਇਆ, ਇੰਨੇ ਪੈਸੇ ਹੋਏ ਨੇ। ਮੈਂ ਜਿੱਦਣ ਦਾ ਸ਼ੁਰੂ ਕੀਤਾ ਭਾਜੀ, ਭੈਣ ਦਾ ਕਰਕੇ ਵੀ ਚਲੋ ਵੱਡੀ ਭੈਣ ਆ। ਥੋੜ੍ਹੇ ਦਿਨ ਪਹਿਲਾਂ ਭਾਜੀ ਸਾਡਾ ਸ਼ੋਅ ਸੀਗਾ, ਅਸੀਂ ਪੈਸਿਆਂ ਦੀ ਗੱਲ ਕੀਤੀ, ਮੇਰੇ ਹਸਬੈਂਡ ਨੇ ਵੀ ਸਾਡਾ ਪੈਸੇ ਥੋੜ੍ਹੇ ਜਿਹੇ ਵਧਾਓ। ਉਹਨਾਂ ਨੇ ਕੋਈ ਗੱਲ ਨਹੀਂ ਕੀਤੀ, ਗੱਡੀਆਂ ਮੂਹਰੇ ਲਿਆ ਕੇ ਤੇ ਉਹਨਾਂ ਨੇ ਰੋਕ ਦਿੱਤੀਆਂ। ਪਹਿਲਾਂ ਤਾਂ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਸੀਗਾ, ਉਹਨਾਂ ਨੇ ਰੱਖਿਆ, ਰਿਸ਼ੀ ਆ ਉਹਦਾ ਨਾਂ। ਉਹ ਮੁੰਡਾ ਉਤਰਿਆ, ਉਹ ਸਾਡੀ ਗੱਡੀ ਭੰਨਣ ਲੱਗ ਗਿਆ। ਗੱਡੀ ਭੰਨ ਕੇ ਉਸ ਤੋਂ ਬਾਅਦ ਸਾਨੂੰ ਗਾਲਾਂ ਕੱਢਣ ਲੱਗ ਗਏ, ਹੱਥੋਂ ਪਾਈ ਹੋਏ ਸਾਡੇ ਨਾਲ। ਇਕੱਲੀ ਪੈਸਿਆਂ ਦੀ ਗੱਲ ਕੀਤੀ ਵੀ ਸਾਡੇ ਭਾਜੀ ਪੈਸੇ ਥੋੜ੍ਹੇ ਜਿਹੇ ਵਧਾਓ, ਵੀ ਇੰਨੇ 'ਚ ਕੰਮ ਸਾਡਾ ਨਹੀਂ ਸਰਨਾ, ਕਿਉਂਕਿ ਸਾਡਾ ਜਦੋਂ ਦੇ ਅਸੀਂ ਸ਼ੁਰੂ ਹੋਏ ਸਾਡਾ ਕੁਛ ਨਹੀਂ ਬਣ ਰਿਹਾ ਭਾਜੀ। ਫਿਰ ਸਾਡੇ ਨਾਲ ਗਾਲਾਂ ਕੱਢੀਆਂ ਸਾਨੂੰ, ਹੱਥੋਂ ਪਾਈ ਸਾਡੇ ਨਾਲ ਹੋਏ, ਸਾਡੇ ਕੱਪੜੇ ਪਾੜੇ ਤੇ ਬਾਕੀ
ਕਦੋਂ ਦਾ ਤੁਸੀਂ ਸ਼ੋਅ ਉਹਨਾਂ ਦੇ ਨਾਲ ਕਰਨ ਦੇ ਹੋ?
ਸਾਨੂੰ ਹੋ ਗਏ ਭਾਜੀ 4-5 ਮਹੀਨੇ ਹੋ ਗਏ ਤਕਰੀਬਨ।
ਕਿੰਨੇ ਸ਼ੋਅ ਕੀਤੇ ਹੁਣ ਤੱਕ?
ਕਿੰਨੇ ਕੁ ਸ਼ੋਅ ਕਰਤੇ ਆ?
30-35 ਸ਼ੋਅ ਤੇ ਕਰੇ।
ਤੇ ਇਹ ਵਾਕਿਆ ਕਦੋਂ ਦਾ ਹੈਗਾ ਜਦੋਂ ਤੁਸੀਂ ਕਹਿੰਦੇ ਕਿ ਅਸੀਂ ਸ਼ੋਅ ਦੇ ਪੈਸੇ ਮੰਗੇ ਉਹਨਾਂ ਤੋਂ?
30-35 ਸ਼ੋਅ ਕਰਤੇ ਭਾਜੀ। ਇਹ ਭਾਜੀ 4-5 ਦਿਨ ਹੋਏ ਇਸ ਗੱਲ ਨੂੰ ਭਾਜੀ। ਮੈਂ ਐਡਮਿਟ ਸੀਗੀ ਭਾਜੀ ਥੋੜ੍ਹੇ ਦਿਨ ਪਹਿਲਾਂ।
ਤੇ ਜਿਹੜੀ ਤੁਹਾਡੀ ਗੱਡੀ ਤੋੜੀ ਗਈ, ਉਹ ਕਿਹੜੀ ਜਗ੍ਹਾ ਤੇ?
ਉਹ ਕਰਤਾਰਪੁਰ ਰੋਡ 'ਤੇ ਭਾਜੀ।
ਕੋਈ ਸੀਸੀਟੀਵੀ ਵਗੈਰਾ ਉੱਥੋਂ?
ਕਰਤਾਰਪੁਰ ਦੇ
ਹਾਂਜੀ, ਕਰਤਾਰਪੁਰ ਰੋਡ 'ਤੇ।
ਕਰਤਾਰਪੁਰ ਦੇ ਭਾਜੀ ਹਾਈਵੇ ਦੇ ਉੱਤੇ ਹੀ, ਉਹ ਵੀ ਅਸੀਂ ਮਤਲਬ ਜਲੰਧਰ ਤੋਂ ਅੱਗੇ ਸ਼ੋਅ ਸੀਗਾ ਅਤੇ ਸ਼ੋਅ ਤੋਂ ਆ ਰਹੇ ਸੀਗੇ ਅਤੇ ਜਿੱਥੋਂ ਕਿ ਗੱਲ ਸਾਡੀ ਸਟਾਰਟ ਹੋਈ, ਉਹ ਸਾਡੇ ਕੋਲ ਬਕਾਇਦਾ ਰਿਕਾਰਡਿੰਗ ਆ। ਉਹ ਕੀ ਹੋਇਆ ਵੀ ਪੈਸੇ 10,000 ਰੁਪਈਆ ਸਾਨੂੰ ਇਹਨਾਂ ਨੇ ਦਿੱਤਾ ਅਤੇ ਅਸੀਂ ਇਹਨਾਂ ਨੂੰ ਫੋਨ ਕੀਤਾ ਅਤੇ ਮੇਰਾ ਕੀ ਸੀਗਾ, ਮੈਂ ਇੱਕ ਨਾਲ ਇੱਦਾਂ ਫੋਨ ਕਰਕੇ ਇਹਨਾਂ ਨੂੰ ਅਤੇ ਮੈਂ ਸਪੀਕਰ ਔਨ ਕਰਕੇ ਮੈਂ ਦੂਜੇ ਫੋਨ 'ਤੇ ਰਿਕਾਰਡਿੰਗ ਲਾ ਲਈ ਨਾਲ, ਹੈ ਨਾ ਜੀ, ਵੀ ਕੀ ਕੀ ਬੋਲਦੇ ਨੇ। ਮੈਨੂੰ ਪਤਾ ਸੀਗਾ ਵੀ ਇਹਨਾਂ ਇੱਦਾਂ ਇੱਦਾਂ, ਹੈ ਨਾ, ਵੀ ਕਿਸ ਹੱਦ ਤੱਕ ਜਾ ਸਕਦੇ ਨੇ, ਹੈ ਨਾ। ਅਤੇ ਮੈਂ ਰਿਕਾਰਡਿੰਗ ਲਾ ਲਈ ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਅ ਜੀ ਵੇਖੋ, ਮੈਂ ਤੁਹਾਡੇ ਨਾਲ ਕੋਈ ਲੜਨ ਲਈ ਕਾਲ ਨਹੀਂ ਕੀਤੀ, ਮੈਂ ਤੁਹਾਨੂੰ ਜਸਟ ਇਹੀ ਕਿਹਾ ਆ ਵੀ ਸਾਨੂੰ ਭਾਅ ਜੀ ਤੁਸੀਂ 10,000 ਰੁਪਈਆ ਦੇ ਰਹੇ ਹੋ, ਹੁਣ 'ਚੋਂ ਅਸੀਂ 5,000 ਰੁਪਈਆ, ਮਤਲਬ ਸਾਡਾ 4,000 ਦਾ ਤੇਲ, ਕੋਈ ਹਜ਼ਾਰ 2,000 ਬੰਦਾ ਆਪ ਖਾ ਪੀ ਲੈਂਦਾ ਹੈ ਨਾ, ਜਾਂਦਾ ਆਉਂਦਾ, ਅਤੇ ਸਾਨੂੰ ਕੀ ਬਚਦਾ ਆ, ਹੈ ਨਾ। ਵੀ ਅਗਾਂਹ ਤੋਂ ਭਾਅ ਜੀ ਸਿੱਧੀ ਜਿਹੀ ਗੱਲ ਆ, ਤੁਸੀਂ ਲਾਓ ਸ਼ੋਅ ਸੇਵਾ ਦਾ, ਤੁਸੀਂ ਲਾਓ ਸ਼ੋਅ ਜਿੱਥੇ ਮਰਜ਼ੀ, ਜਿੱਦਾਂ ਮਰਜ਼ੀ। ਅਸੀਂ 50,000 ਰੁਪਈਆ ਲੈਣਾ ਇੱਕ ਸ਼ੋਅ ਦਾ, ਹੈ ਨਾ, ਨੋਰਮਲ 50,000 ਰੁਪਈਆ ਕਿਤੇ ਬਹੁਤ ਵੱਡੀ ਅਮਾਊਂਟ ਨਹੀਂ ਗੀ ਵੀ ਘੱਟ ਤੋਂ ਘੱਟ ਤੁਸੀਂ ਸਾਨੂੰ 50,000 ਰੁਪਈਆ ਤਾਂ ਦਿਓ, ਹੈ ਨਾ। ਅਤੇ ਆਪ ਤੁਸੀਂ 2.5, 3-3 ਲੱਖ, 5-5 ਵੀ ਲੈਂਦੇ ਹੋ, 4 ਵੀ ਲੈਂਦੇ ਹੋ, 5 ਵੀ ਲੈਂਦੇ ਹੋ, ਹੈ ਨਾ, 4-5 ਲੱਖ।
ਤੇ ਜੋ ਕਿ ਇੰਨੀ ਗੱਲ ਹੋਈ ਤੇ ਇਹ ਸਾਨੂੰ ਫੋਨ ਦੇ ਉੱਤੇ ਰਿਕਾਰਡਿੰਗ ਬਿਲਕੁਲ ਸਾਡੇ ਤੋਂ ਪਈ ਆ, ਇੱਕ ਇੱਕ ਪ੍ਰੂਫ ਪਿਆ। ਸਾਨੂੰ ਕਹਿੰਦੇ ਵੀ ਤੁਸੀਂ ਸਾਡੇ ਗੱਡੀ ਖਿਲਾਰੋ, ਸਾਡੇ ਨਾਲ ਖਿਲਾਰ ਕੇ ਗੱਲ ਕਰੋ। ਮੈਂ ਕਿਹਾ ਭਾਜੀ ਤੁਸੀਂ ਅੱਗੇ ਖਲੋਵੋ, ਆਪਾਂ ਕੋਈ ਮਤਲਬ ਦੇਖਦੇ ਹਾਂ ਰੈਸਟੋਰੈਂਟ ਜਾਂ ਕੋਈ ਹੋਟਲ ਵੇਖਦੇ, ਢਾਬਾ ਵੇਖਦੇ ਹਾਂ, ਉੱਥੇ ਖੜ੍ਹ ਕੇ ਆਪਾਂ ਗੱਲ ਕਰ ਲੈਂਦੇ ਹਾਂ, ਹੈ ਨਾ ਜੀ। ਅਤੇ ਕਹਿੰਦੇ ਇੱਥੇ ਖਿਲਾਰੋ ਗੱਡੀ, ਸਾਡੀ ਹਾਈਵੇ ਦੇ ਉੱਤੇ ਗੱਡੀ ਡੱਕੀ ਇਹਨਾਂ ਨੇ, ਮਤਲਬ ਗੁੰਡਾਗਰਦੀ ਫੁੱਲ।
ਕੌਣ ਕੌਣ ਸੀ ਗੱਡੀ ਦੇ ਵਿੱਚ?
ਜੋਤੀ ਨੂਰਾ ਐਂਡ ਨਾਲ ਇਹਨਾਂ ਦੇ ਡਰਾਈਵਰ ਜਿਹੜਾ ਇਹਨਾਂ ਦਾ, ਜਿਹੜਾ ਮਤਲਬ ਹੁਣ ਇਹਨਾਂ ਨੇ ਆਪਣਾ ਬੋਆਏਫਰੈਂਡ ਬਣਾ ਕੇ ਰੱਖਿਆ ਹੋਇਆ ਆ, ਉਹਦਾ ਨਾਂ ਆ
ਕੀ ਨਾਮ ਉਹਦਾ?
ਅਭੀ।
ਅਵਿਨਾਸ਼ ਕੁਮਾਰ, ਅਵਿਨਾਸ਼ ਕੁਮਾਰ ਉਹਨਾਂ ਦਾ ਨਾਮ ਹੈ, ਠੀਕ ਹੈ ਜੀ, ਅਵਿਨਾਸ਼ ਕੁਮਾਰ ਅਤੇ ਅਭੀ ਕਹਿੰਦੇ ਉੱਦਾਂ ਉਹਨਾਂ ਨੂੰ। ਅਤੇ ਇਹ ਜੋਤੀ ਨੂਰਾ ਹੈ ਨਾ ਜੀ, ਨੂਰਾ ਸਿਸਟਰਸ ਨੇ ਜੋ, ਉਹਨਾਂ ਦੇ ਮਤਲਬ ਉਹਨਾਂ ਨੇ ਫੁੱਲ ਗੁੰਡਾਗਰਦੀ ਸਾਡੇ ਨਾਲ ਮਚਾਈ ਵੀ ਇੱਕ ਸਾਈਡ 'ਤੇ ਬਾਊਂਸਰਾਂ ਦੀ ਗੱਡੀ ਅਤੇ ਇੱਕ ਸਾਈਡ 'ਤੇ ਆਪਣੀ ਗੱਡੀ ਸਾਡੇ ਅੱਗੇ ਲਾ ਕੇ ਅਤੇ ਸਾਡੀ ਗੱਡੀ ਖਿਲਾਰਤੀ। ਇੱਕ ਸਾਈਡ ਤੋਂ ਸਾਡੀ ਗੱਡੀ ਵੀ ਤੋੜੀ ਇਹਨਾਂ ਨੇ, ਸ਼ੀਸ਼ੇ 'ਚ ਵੀ ਹੱਥ ਮਾਰੇ, ਰਿਕਾਰਡਿੰਗ ਦੇ ਵਿੱਚ ਬਕਾਇਦਾ ਸਾਡੇ ਕੋਲ ਸਾਰਾ ਕੁਛ ਪਿਆ ਆ, ਠੀਕ ਹੈ ਜੀ। ਖਿਲਾਰ ਕੇ ਅਤੇ ਇਹਨਾਂ ਨੇ ਇੱਕ ਤਾਂ ਮੇਰੀ ਵਾਈਫ ਨੂੰ, ਠੀਕ ਹੈ ਜੀ, ਇੰਨੀ ਕਿਸੇ ਤੋਂ ਅਥੋਰਟੀ ਨਹੀਂ ਹੁੰਦੀ ਵੀ ਤੁਸੀਂ ਕਿਸੇ ਦੀ ਵਾਈਫ ਨੂੰ ਜਾ ਕੇ ਤੁਸੀਂ ਦਬਕੇ ਮਾਰੋ ਅਤੇ ਉਹਨੂੰ ਗਾਲਾਂ ਕੱਢੋ, ਹੈ ਨਾ। ਇਹਨਾਂ ਨੇ ਰਿਸ਼ੀ ਇਹਨਾਂ ਦੇ ਨਾਲ ਹੁੰਦਾ ਮੁੰਡਾ, ਕੈਮਰਾ ਇਹਨਾਂ ਦਾ ਮਤਲਬ ਵੀਡੀਓ ਵਾਡੀਓ ਬਣਾਉਂਦਾ ਹੈ, ਮਤਲਬ ਸੋਸ਼ਲ ਮੀਡੀਆ ਇਹਨਾਂ ਦਾ ਉਹ ਮਤਲਬ ਮੈਨੇਜ ਕਰਦਾ ਹੈ ਉਹ, ਹੈ ਨਾ ਜੀ। ਅਤੇ ਇਹਨੂੰ ਮਤਲਬ ਇਹਨਾਂ ਨੇ ਖਿਲਾਰ ਕੇ ਗੱਡੀ ਸਾਡੀ, ਇਹਨਾਂ ਨੇ ਮਤਲਬ ਦਬਕੇ ਮਾਰੇ ਮੇਰੀ ਵਾਈਫ ਨੂੰ, ਠੀਕ ਹੈ, ਧੱਕੇ, ਮੇਰੀ ਵਾਈਫ ਦਾ ਸੂਟ ਵੀ ਪਾਟਾ, ਚੁੰਨੀ ਵੀ ਪਾਟੀ ਇੱਕ ਸਾਈਡ ਤੋਂ। ਮੈਂ ਜੇ ਤੁਸੀਂ ਕਹੋਗੇ ਮੈਂ ਉਹ ਵੀ, ਹਾਂਜੀ, ਵੀਡੀਓ ਨਹੀਂ ਸਾਡੇ ਕੋਲ, ਰਿਕਾਰਡਿੰਗ ਬਕਾਇਦਾ ਪਈ ਹੈ, ਕਿਉਂਕਿ ਵੀਡੀਓ ਮੈਂ ਇਕੱਲਾ ਸੀਗਾ, ਮੇਰੀ ਵਾਈਫ ਸੀ ਨਾਲ ਅਤੇ 8 ਤੋਂ 10 ਬੰਦੇ ਉਹ ਸੀਗੇ, ਅਤੇ ਮੈਂ
ਮੌਕੇ ਦੀ ਵੀਡੀਓ ਹੈਗੀ ਤੁਹਾਡੇ ਕੋਲ ਸਾਰੀ? ਮੌਕੇ ਦੀ ਵੀਡੀਓ ਹੈਗੀ ਤੁਹਾਡੇ ਕੋਲ?
ਪਿਆਰ ਨਾਲ ਭਾਜੀ ਸਾਡੀ ਗੱਡੀ ਖਲਿਆਰੀ ਇਹਨਾਂ ਨੇ, ਪਿਆਰ ਨਾਲ ਗੱਡੀ ਖਲਿਆਰੀ, ਮਿੱਠੇ ਪਿਆਰੀ ਹੋ ਕੇ।
ਵੀਡੀਓ ਨਹੀਂ ਸੀ ਨਾ ਬਣਾ ਸਕਦਾ, ਠੀਕ ਹੈ ਜੀ। ਪਿਆਰ ਨਾਲ ਗੱਡੀ ਵੀ ਤੁਸੀਂ ਸਾਡੇ ਭੈਣ ਭਰਾ ਹੋ, ਅਸੀਂ ਤੁਹਾਡੇ ਨਾਲ ਐਵੇਂ ਕਰਾਂਗੇ, ਅਤੇ ਆ ਕੇ ਸਾਡੇ ਗਲ ਪੈ ਗਏ, ਸਾਡੇ ਲੀੜੇ, ਮੇਰੀ ਵੀ ਸ਼ਰਟ ਪਾਟੀ ਹੈ ਇੱਥੋਂ, ਠੀਕ ਹੈ।
ਇਸ ਚੀਜ਼ ਦੀ ਕੰਪਲੇਂਟ ਦਿੱਤੀ ਤੁਸੀਂ ਉੱਥੇ?
ਕੰਪਲੇਂਟ ਦਿੱਤੀ ਆ ਆਪਣਾ ਕਰਤਾਰਪੁਰ ਥਾਣੇ 'ਚ ਕੰਪਲੇਂਟ ਦਿੱਤੀ ਆ, ਥਾਣੇ ਵਾਲੇ ਵੀ ਇਹਨਾਂ ਨੂੰ ਫੋਨ ਕਰਦੇ ਆ, ਮਤਲਬ ਇਹ ਅੱਗੋਂ ਕਿਸੇ ਨਾ ਕਿਸੇ ਤੋਂ ਇਹਨਾਂ ਨੇ ਫੋਨ ਕਰਵਾ ਦਿੱਤਾ ਹੋਊਗਾ।
ਕੀ ਮੰਗ ਕਰਦੇ ਹੋ ਤੁਸੀਂ?
ਅਤੇ ਅਸੀਂ ਮੰਗ ਇਹੋ ਕਰਦੇ ਹਾਂ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੋ ਵੀ ਬਣਦੀ ਆ, ਠੀਕ ਹੈ ਜੀ। ਫਿਰ ਸਾਡੇ ਕੋਲ ਰਿਕਾਰਡਿੰਗ ਬਕਾਇਦਾ ਪਈ ਆ ਵਿੱਚ, ਮਤਲਬ ਕਿਉਂਕਿ ਰਿਕਾਰਡਿੰਗ ਲੱਗੀ ਸੀ ਜਦੋਂ ਸ਼ੁਰੂ ਤੋਂ ਵਾਕਾ ਹੋਇਆ ਇਹ ਵੀ ਇੱਦਾਂ ਇੱਦਾਂ। ਫਿਰ ਇਹਨਾਂ ਨੇ ਖਿਲਾਰ ਕੇ ਸਾਨੂੰ ਧੱਕਾ ਮੁੱਕੀ, ਗਾਲਾਂ ਕੱਢੀਆਂ, ਗੰਦੀਆਂ ਤੋਂ ਗੰਦੀਆਂ ਗਾਲਾਂ, ਰਿਕਾਰਡਿੰਗ ਪਈ ਸਾਡੇ ਕੋਲ ਸਾਰੀ। ਮੈਂ ਉਹ ਚਲੋ ਕੈਮਰੇ ਦੇ ਸਾਹਮਣੇ ਮੈਂ ਹੁਣ ਬੋਲ ਨਹੀਂ ਸਕਦਾ, ਐਡੀ ਗੰਦੀ ਸ਼ਬਦਾਵਲੀ ਇਹਨਾਂ ਨੇ ਵਰਤੀ ਹੈ ਨਾ ਜੀ।
ਨਹੀਂ, ਪਰ ਝਗੜਾ ਤੁਹਾਡਾ ਸ਼ੋਅ ਦੇ ਪੈਸਿਆਂ ਦੇ ਕਰਕੇ ਜਾਂ ਪਹਿਲਾਂ ਦਾ ਕੋਈ ਝਗੜਾ ਚੱਲਦਾ ਆ ਰਿਹਾ?
ਹਾਂਜੀ, ਨਾ ਨਾ, ਪਹਿਲੋਂ ਦਾ ਕੋਈ ਝਗੜਾ ਨਹੀਂ ਭਾਜੀ,
ਭਾਜੀ ਪਹਿਲਾਂ ਸਾਡੀ ਮਿੱਠੇ ਪਿਆਰੇ ਹੋ ਕੇ ਇਹਨਾਂ ਨੇ ਗੱਡੀ ਖਲਿਆਰੀ ਵੀ ਗੱਡੀ ਰੋਕੋ, ਅਸੀਂ ਤੁਹਾਡੇ ਆਪਣੇ ਆ, ਤੁਹਾਨੂੰ ਨਹੀਂ ਪਤਾ ਅਸੀਂ ਤੁਹਾਨੂੰ ਕਿੰਨਾ ਪਿਆਰ ਕਰਦੇ। ਪਹਿਲਾਂ ਸਾਡੀ ਮਿੱਠੇ ਪਿਆਰੇ ਹੋ ਕੇ ਇਹਨਾਂ ਨੇ ਗੱਡੀ ਖਲਿਆਰੀ, ਗੱਡੀ ਖਲਿਆਰ ਕੇ ਉਹ ਮੁੰਡਾ ਜਿਹੜਾ ਇਹਨਾਂ ਨੇ ਨਾਲ ਰੱਖਿਆ ਵੀਡੀਓ ਕਰਨ ਵਾਲਾ, ਉਹਦਾ ਨਾਮ ਹੈ ਰਿਸ਼ੀ, ਉਹਨੇ ਪਹਿਲਾਂ ਸਾਡੀ ਗੱਡੀ ਤੋੜੀ, ਗੱਡੀ ਦੇ ਵਿੱਚ ਹੱਥ ਮਾਰਿਆ, ਸ਼ੀਸ਼ਾ ਸਾਡਾ ਗੱਡੀ ਦਾ ਸ਼ੀਸ਼ੇ 'ਚ ਹੱਥ ਮਾਰਿਆ ਉਹਨੇ ਸਾਡੇ।
ਸਾਡੀ ਗੱਡੀ ਅਜੇ ਵੀ ਇੱਦਾਂ ਹੀ ਪਈ ਆ, ਅਸੀਂ ਰੱਖੀ ਹੈ
ਫਿਰ ਉਸ ਤੋਂ ਬਾਅਦ ਜਦੋਂ ਅਸੀਂ ਉਤਰੇ ਹਾਂ ਗੱਡੀ 'ਚੋਂ, ਉਸ ਤੋਂ ਬਾਅਦ ਸਾਡੇ ਨਾਲ ਹੱਥੋਂ ਪਾਈ ਹੋਏ, ਸਾਨੂੰ ਗਾਲਾਂ ਕੱਢੀਆਂ, ਕੱਪੜੇ ਪਾੜੇ ਨੇ ਸਾਡੇ। ਮੇਰੀ ਭੈਣ ਬੋਲਦੀ ਕੋਈ ਚੱਕਰ ਨਹੀਂ ਸੀਗਾ, ਭੈਣ ਬੋਲਦੀ ਜੋਤੀ ਨੂਰਾ, ਉਹ ਬੋਲ ਲੈਂਦੀ ਕੋਈ ਚੱਕਰ ਨਹੀਂ, ਪਰ ਗੈਰ ਬੰਦਿਆਂ ਤੋਂ ਦਬਕੇ ਮਰਾਏ ਨੇ, ਗੈਰ ਬੰਦੇ ਸਾਨੂੰ ਬੋਲੇ ਨੇ ਤੇ
ਬੇਗਾਨੇ ਬੰਦਿਆਂ ਤੋਂ।
ਤੇ ਫਿਰ ਕੀ ਉੱਥੋਂ ਕੋਈ ਜਾਨ ਕਿੱਦਾਂ ਬਚਾਈ ਉੱਥੋਂ
ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ।
ਅਤੇ ਅਸੀਂ ਨਿਕਲੇ ਭਾਜੀ, ਬਸ ਉਹ ਹੀ ਨਾ ਇਹਨਾਂ ਨੂੰ ਇਹੋ ਗੱਲ ਕਹੀ ਵੀ ਕੋਈ ਗੱਲ ਨਹੀਂ।
ਕਿੱਦਾਂ ਨਿਕਲੇ ਉੱਥੋਂ?
ਇਹ ਫਿਰ ਮੈਨੂੰ ਲਲਕਾਰਦੇ ਰਹੇ ਨੇ, ਰਿਕਾਰਡਿੰਗ ਮੇਰੇ ਕੋਲ ਪਈ ਵੀ ਤੈਨੂੰ ਵੇਖ ਲਵਾਂਗੇ, ਮੇਰੇ ਕੋਲ ਨਜਾਇਜ਼ ਅਸਲਾ ਵੀ ਆ, ਠੀਕ ਹੈ, ਤੈਨੂੰ ਉਹ ਅਸਲੇ ਨਾਲ ਠੋਕਣਾ ਆ। ਅਤੇ ਮੈਂ ਵੀ ਅੱਗੋਂ ਚਲੋ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਠੀਕ ਹੈ ਵੀਰੇ, ਮੈਂ ਕਿਹਾ ਪਰ ਤੁਸੀਂ ਆਹ ਜਿਹੜਾ ਕੁਛ ਕੀਤਾ ਨਾ ਇੰਨੇ ਬੰਦੇ ਲੈ ਕੇ, ਮੈਂ ਕਿਹਾ ਤੁਸੀਂ ਮੇਰੀ ਵਾਈਫ ਨੂੰ ਦਬਕੇ ਮਾਰੇ ਉਲਟਾ ਤੁਸੀਂ, ਮੈਂ ਕਿਹਾ ਇੰਨੀ ਗੰਦੀ ਸ਼ਬਦਾਵਲੀ ਵਰਤੀ, ਮੈਂ ਕਿਹਾ ਇਹ ਸਾਰੀ ਗੱਲ ਦਾ ਮੈਂ ਕਿਹਾ ਤੁਹਾਨੂੰ ਹਰਜਾਨਾ ਦੇਣਾ ਪੈਣਾ ਆ।
ਪਿਛਲੇ ਦਿਨ ਇੱਕ ਜੋਤੀ ਨੂੰ
ਅਤੇ ਕਹਿੰਦੇ ਕੋਈ ਨਹੀਂ ਤੂੰ ਜਾ, ਤੇਰੇ ਤੋਂ ਜੋ ਹੁੰਦਾ ਆ ਤੂੰ ਕਰ ਲਾ, ਹੈ ਨਾ। ਅਤੇ ਮੈਂ ਕਿਹਾ ਚਲੋ ਠੀਕ ਹੈ ਜੀ, ਕੋਈ ਚੱਕਰ ਨਹੀਂ ਗਾ, ਮੈਂ ਕਿਹਾ ਵੀਰੇ ਮੇਰੇ ਤੋਂ ਜੋ ਹੋਊਗਾ ਮੈਂ ਕਰ ਲੂੰਗਾ, ਹੈ ਨਾ ਜੀ। ਅਤੇ ਉਹ ਰਿਕਾਰਡਿੰਗ ਮੇਰੇ ਤੋਂ ਬਕਾਇਦਾ ਪਈ, ਮੈਂ ਤੁਹਾਨੂੰ ਉਹ ਵੀ ਦੇਊਂਗਾ, ਸਾਰਾ ਕੁਝ ਦੇਊਂਗਾ ਮੈਂ ਤੁਹਾਨੂੰ, ਠੀਕ ਹੈ ਜੀ। ਜਿਹਦੇ 'ਚ ਆਖਣਾ ਮੇਰੇ ਕੋਲ ਮੇਰਾ ਨਾਂ ਅਭੀ ਆ, ਠੀਕ ਹੈ, ਅਤੇ ਮੈਂ ਤੈਨੂੰ ਨਜਾਇਜ਼ ਅਸਲਾ ਆ ਮੇਰੇ ਕੋਲ, ਤੈਨੂੰ ਨਜਾਇਜ਼ ਅਸਲੇ ਨਾਲ ਠੋਕਣਾ ਆ, ਠੀਕ ਹੈ ਜੀ। ਆਹ ਚੀਜ਼ਾਂ ਮਤਲਬ ਇਹਨਾਂ ਨੇ ਬੋਲੀਆਂ।
ਪਿਛਲੇ ਦਿਨ ਹੀ ਇੱਕ ਸੀਸੀਟੀਵੀ ਵਾਇਰਲ ਹੋਈ ਸੀ ਪੈਟਰੋਲ ਪੰਪ ਤੇ, ਉਹ ਜਿਹੜੀ ਗੁੰਡਾਗਰਦੀ ਉਹਦੇ ਬਾਰੇ।
ਭਾਜੀ ਉਹੀ ਤਾਂ ਉਹ
ਉਦੋਂ ਤੁਸੀਂ ਨਾਲ ਸੀਗੇ ਇਹਨਾਂ ਦੇ?
ਉਦੋਂ ਅਸੀਂ ਇਹਨਾਂ ਦੇ ਨਾਲ ਨਹੀਂ ਸੀਗੇ, ਉਹ ਵੀ ਮੁੰਡਾ ਫੋਟੋ ਕਰਾਉਣ ਆਇਆ ਭਾਜੀ ਇਹਨਾਂ ਦੇ, ਠੀਕ ਹੈ ਜੀ। ਅਤੇ ਜੋ ਕਿ ਜੋਤੀ ਨੂਰਾ ਜਿਹੜੀ ਇਹ ਮਤਲਬ ਗੁੰਡਾਗਰਦੀ ਫੁੱਲ, ਮਤਲਬ ਆਪਣੇ ਆਪ ਨੂੰ ਮਤਲਬ ਗੁੰਡੀ ਦੱਸਦੀ ਆ ਇਹ, ਹੈ ਨਾ ਜੀ।
ਤੁਹਾਡੇ ਘਰ ਦੇ ਮਤਭੇਦ ਜਿਹੜੇ ਲਗਾਤਾਰ ਬਾਰ-ਬਾਰ ਨਿਕਲ ਕੇ ਸਾਹਮਣੇ ਆਉਂਦੇ ਆ, ਇਹਦੇ ਵਿੱਚ ਕਿਹਦੀ ਗਲਤੀ ਆ?
ਇਹ ਜੋ ਵਿਖਾਉਂਦੇ ਨੇ ਨਾ ਸਟੇਜ 'ਤੇ।
ਵੱਖ-ਵੱਖ ਤਰ੍ਹਾਂ ਦੇ ਨਾਲ ਤੁਹਾਡੇ ਮਤਭੇਦ ਬਾਹਰ ਆ ਰਹੇ ਆ, ਤੁਹਾਡੇ ਪਰਿਵਾਰ ਦੇ ਸਿਰਫ ਜੋਤੀ ਨੂਰਾ ਦੇ
ਕਿੱਦਾਂ ਕਿੱਦਾਂ ਭਾਜੀ?
ਨਹੀਂ, ਤੁਸੀਂ ਤਾਂ ਹੁਣ ਮਤਭੇਦ ਤੁਹਾਡੇ ਪਹਿਲਾਂ ਦੇ ਨਜ਼ਰ ਆਉਂਦੇ ਆ ਤੁਸੀਂ ਤੇ।
ਵੱਖ-ਵੱਖ ਤਰੀਕੇ ਦੇ ਨਾਲ ਮਤਭੇਦ ਲਗਾਤਾਰ ਬਾਹਰ ਆ ਰਹੇ ਆ।
ਉਹ ਭਾਜੀ ਉਹ ਨਾ ਥੋੜ੍ਹਾ ਜਿਹਾ, ਹਾਂਜੀ, ਉਹਨਾਂ ਦਾ ਸੁਭਾਅ ਹੀ ਵੱਖਰਾ ਹੈ।
ਕੀ ਉਹਦਾ ਸੁਭਾਅ ਵੱਖਰਾ ਹੈ, ਉਹ ਵੱਖਰੀ ਚੱਲਦੀ ਹਰ ਇੱਕ ਨਾਲ?
ਮੈਂ ਦੱਸਦਾ ਭਾਜੀ,
ਉਹ ਨਾ ਅਸਲ 'ਚ ਭਾਜੀ ਉਹਨਾਂ ਨੇ ਗਾਉਂਦੇ ਸੂਫੀ ਨੇ, ਗਾਉਂਦੇ ਸੂਫੀ ਨੇ, ਪਰ ਸੂਫੀ ਹੈ ਨਹੀਂ ਉਹ, ਸੂਫੀ ਹੈ ਨਹੀਂ ਹੈ।
ਹੈ ਨਹੀਂ ਗੇ ਉਹ।
ਜਿਹੜੀ ਉਹਨਾਂ ਨੇ ਗੁੰਡਾਗਰਦੀ ਮਚਾਈ, ਉਹ ਆਪਣੇ ਆਪ ਨੂੰ ਸਮਝਦੀ ਹੈ ਗੁੰਡੀ, ਵੀ ਮੈਂ ਗੁੰਡੀ। ਪੈਟਰੋਲ ਪੰਪ 'ਤੇ ਪਹਿਲਾਂ ਵੀਡੀਓ ਵਾਇਰਲ ਹੋਈ ਸੀ, ਉਹਨਾਂ ਨੇ ਪਹਿਲਾਂ ਕਿਸੇ ਦੀਆਂ ਉਂਗਲਾਂ ਲਾਤੀਆਂ, ਕੋਈ ਫੋਟੋ ਕਰਾਉਣਾ ਆਉਂਦਾ ਆ ਉਹਦੀਆਂ ਉਂਗਲਾਂ ਲਾਹ ਦੇਣੀਆਂ, ਕੋਈ ਪੈਸੇ ਦੀ ਗੱਲ ਕਰਦਾ ਉਹਨਾਂ ਨੇ ਹੱਥੋਂ ਪਾਈ ਹੋ ਜਾਣਾ। ਮੈਨੂੰ ਬੋਲ ਲੈਂਦੇ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀਗੀ, ਪਰ ਗੈਰ ਬੰਦਿਆਂ ਤੋਂ ਆਪ ਵੀ ਸਿਰ ਝੰਜੋੜੇ ਨੇ ਮੇਰੇ, ਆਪ ਵੀ ਥੱਪੜ ਮਾਰੇ ਨੇ, ਆਪ ਵੀ ਥੱਪੜ ਮਾਰੇ ਨੇ।
ਆਪ ਵੀ ਥੱਪੜ ਮਾਰੇ ਨੇ ਜੋਤੀ ਨੂਰਾ ਨੇ, ਮੇਰੀ ਵਾਈਫ ਨੂੰ ਥੱਪੜ ਵੀ ਮਾਰੇ ਨੇ ਉੱਥੇ ਸੜਕ ਦੇ ਉੱਤੇ, ਵੀ ਹੁਣ ਕਿਹੜਾ ਇੱਥੇ ਕੋਈ ਕੈਮਰਾ ਆ, ਹੁਣ ਕਿਹੜੀ ਵੀਡੀਓ, ਇਹਨਾਂ ਨੂੰ ਨਹੀਂ ਸੀ ਪਤਾ ਵੀ ਰਿਕਾਰਡਿੰਗ ਲੱਗੀ ਆ ਫੋਨ ਦੇ ਉੱਤੇ, ਠੀਕ ਹੈ ਜੀ।
ਤੁਸੀਂ ਆਪਣੀ ਭੈਣ ਤੇ ਕਿੱਦਾਂ ਦੀ ਕਾਰਵਾਈ ਕਰਾਉਣਾ ਚਾਹੁੰਦੇ ਹੋ?
ਆਖਰੀ ਸਵਾਲ, ਕਿੱਦਾਂ ਦੀ ਕਾਰਵਾਈ ਕਰਾਉਣਾ ਚਾਹੁੰਦੇ ਤੁਸੀਂ?
ਜੋਤੀ ਨੂੰ
ਕਾਰਵਾਈ ਅਸੀਂ ਸਰ ਵੇਖੋ, ਇਹ ਗੁੰਡਾਗਰਦੀ, ਇਹ ਨਜਾਇਜ਼ ਜਿਹੜੇ ਗਰੀਬ ਬੰਦੇ ਜਿਹੜੇ ਫੋਟੋ ਕਰਾਉਣ ਆਉਂਦੇ ਨੇ ਉਹਨਾਂ 'ਤੇ ਭਾਰੀ ਪੈ ਕੇ ਉਹਨਾਂ ਦੀਆਂ ਕਦੀ ਉਂਗਲਾਂ ਲਾਹ ਦਿੰਦੀ ਆ ਇਹ, ਠੀਕ ਹੈ ਜੀ। ਇਹ ਅਭੀ ਜਿਹੜਾ ਵੇਖੋ ਕੁਨਾਲ ਪਾਸੀ ਹੈ ਨਾ ਸਾਡਾ ਵੀਰ, ਇਹਨਾਂ ਦਾ ਜਿਹੜਾ ਹਸਬੈਂਡ ਪਹਿਲਾਂ ਹੈ ਨਾ, ਉਹ ਵੀਰਾ ਵੇਖੋ ਮਤਲਬ ਬਹੁਤ ਹੀ ਵਧੀਆ ਇਨਸਾਨ ਆ ਉਹ, ਠੀਕ ਹੈ ਜੀ। ਉਹਨਾਂ ਦੇ ਨਾਲ ਵੀ ਇਹਨੇ ਇੰਨਾ ਕੁ ਜ਼ਿਆਦਾ ਧੱਕਾ ਕੀਤਾ ਹੈ ਨਾ ਜੀ ਜੋਤੀ ਨੂਰਾ ਨੇ, ਹੈ ਨਾ ਜੀ।
ਪਿਛਲੇ ਦਿਨ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ, ਉੱਥੇ ਸੈਟਲਮੈਂਟ ਹੋ ਗਈ ਸੀ
ਅਤੇ
ਚਲੋ ਯਾਰ, ਬਾਅਦ ਚੋਂ ਪੁੱਛਦੇ।
ਉਹਨਾਂ ਦੀ।
ਨਹੀਂ, ਸੈਟਲਮੈਂਟ ਨਹੀਂ ਭਾਜੀ ਹੋਈ ਉਹ ਵੀ।
ਸਰ, ਮੇਰੀ ਗੱਲ ਸੁਣੋ, ਤੁਹਾਡੀ ਮੰਗ ਕੀ ਹੈ?
ਹਾਂ,
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰਨਾ ਚਾਹੁੰਦੇ ਹੋ?
ਕਾਰਵਾਈ ਭਾਜੀ ਜੋ ਬਣਦੀ ਕਾਰਵਾਈ, ਠੀਕ ਹੈ ਜੀ। ਅਸੀਂ ਥਾਣੇ ਗਏ ਹਾਂ, ਉਹ ਵੀ ਇਹ ਫੋਨ ਫਾਨ ਕਰਵਾ ਕੇ, ਕਿਉਂਕਿ ਇਹਨਾਂ ਦੀ ਹੈਗੀ ਆ, ਇਹਨਾਂ ਨੇ ਸਰਕਾਰੀ ਸ਼ੋਅ ਸ਼ੂ ਲਾਏ ਨੇ, ਉੱਤੋਂ ਫੋਨ ਕਰਵਾ ਕੇ ਇਹ ਸਾਡੀ ਮਤਲਬ ਕੋਈ ਥਾਣੇ ਵਾਲੇ ਵੀ ਕੋਈ ਏਡੀ ਸੁਣਵਾਈ ਸਾਡੀ ਕਰਨੀ ਤਾਂ ਅਸੀਂ ਦਰਖਾਸਤ ਦਿੱਤੀ ਹੈ, ਕਦੀ ਕਹਿੰਦੇ ਆ ਤੁਸੀਂ ਕੱਲ੍ਹ ਨੂੰ ਆ ਜਿਓ, ਕਦੀ ਕਹਿੰਦੇ ਤੁਸੀਂ ਪਰਸੋਂ ਆ ਜਿਓ, ਠੀਕ ਹੈ ਜੀ। ਅਤੇ ਮਤਲਬ ਵੀ ਸਾਨੂੰ ਕੋਈ ਰਾਈਟ ਉਹ ਨਹੀਂ ਕਰਨ ਦੇ, ਥਾਣੇ ਵਾਲੇ ਵੀ ਏਡੀ ਕਾਰਵਾਈ ਨਹੀਂ ਕਰਨ ਦੇ ਸਾਡੀ, ਮਤਲਬ ਇਹ ਮਤਲਬ ਵੀ ਇਗਨੋਰ ਜਿਹਾ ਮਾਰ ਰਹੇ ਨੇ ਉਹ ਵੀ ਤੁਹਾਡਾ ਬਹਾ ਕੇ ਤੁਹਾਡਾ ਹੀ ਰਾਜੀਨਾਮਾ ਕਰਾ ਦਿਆਂਗੇ।
ਇਨਸਾਫ ਦਿੱਤਾ ਜਾਏ ਤੁਹਾਨੂੰ।
ਪਰ ਭਾਜੀ ਸਾਨੂੰ ਉਹ ਚੀਜ਼ ਦਾ ਸਾਨੂੰ ਨਿਆਂ ਚਾਹੀਦਾ ਹੈ ਵੀ ਮੇਰੀ ਘਰ ਵਾਲੀ ਨੂੰ ਗਾਲਾਂ ਕੱਢੀਆਂ ਨੇ ਗੈਰ ਬੰਦਿਆਂ ਨੇ, ਮੇਰੀ ਘਰ ਵਾਲੀ ਨੂੰ ਦਬਕੇ ਮਾਰੇ ਨੇ ਮੇਰੀ ਵਾਈਫ ਨੂੰ, ਠੀਕ ਹੈ ਜੀ। ਅਤੇ ਜੋਤੀ ਨੂਰਾ ਜਿਹੜੀ ਆਪਣੀ ਭੈਣ ਨੂੰ ਆਪ ਬੋਲਦੀ ਵੱਖਰੀ ਗੱਲ ਸੀਗੀ, ਠੀਕ ਹੈ ਜੀ। ਅਤੇ ਮੈਨੂੰ ਸਿਰਫ ਉਸ ਚੀਜ਼ ਦਾ ਆ ਵੀ ਗੈਰ ਬੰਦਿਆਂ ਤੋਂ ਦਬਕੇ ਮਰਵਾਏ ਨੇ। ਜਿਹੜਾ ਰਿਸ਼ੀ ਨਾਮ ਦਾ ਬੰਦਾ ਆ ਜਿਹੜਾ ਇਹਨਾਂ ਦੇ ਨਾਲ ਰਹਿੰਦਾ ਆ, ਜੋ ਕਿ ਅਭੀ ਜਿਹੜਾ ਇਹਨੇ ਨਜਾਇਜ਼ ਬੰਦਾ ਗੈਰ ਮਰਦ ਇਹਨੇ ਜੋਤੀ ਨੂਰਾ ਨੇ ਨਜਾਇਜ਼ ਰੱਖਿਆ ਆ, ਜਿਹਦੇ ਨਾਲ ਮਤਲਬ 24 ਘੰਟੇ 24 ਆਵਰਸ ਰਹਿੰਦੀ ਆ, ਮੈਰਿਜ ਤੋਂ ਬਗੈਰ ਰਹਿੰਦੀ ਆ ਉਹਦੇ ਨਾਲ, ਠੀਕ ਹੈ ਜੀ।
ਡਿਵੋਰਸ ਤੋਂ ਬਗੈਰ।
ਹਾਂਜੀ, ਡਿਵੋਰਸ ਵੀ ਨਹੀਂ ਹਜੇ ਇਹਨਾਂ ਦਾ ਹੋਇਆ ਅਤੇ ਉਹਨੂੰ ਘਰ ਵਾਲਾ ਮੰਨੀ ਬੈਠੀ ਆ ਨਜਾਇਜ਼ ਧੱਕੇ ਨਾਲ ਹੀ, ਠੀਕ ਹੈ ਜੀ। ਅਤੇ ਉਹਦੇ ਨਾਲ ਰਹਿ ਕੇ ਉਹ ਗੁੰਡਾਗਰਦੀ ਮਚਾਉਂਦਾ ਆ ਫੁੱਲ, ਠੀਕ ਹੈ ਜੀ। ਅਤੇ ਮੈਨੂੰ ਇਸ ਚੀਜ਼ ਦਾ ਜਵਾਬ ਇਹ ਚਾਹੀਦਾ ਆ, ਠੀਕ ਹੈ ਜੀ, ਵੀ ਥਾਣੇ ਵਾਲੇ ਵੀ ਉਹ ਵੀ ਇਹਨਾਂ ਨੇ ਕਾਲ ਕੂਲ ਕਰਵਾ ਕੇ ਕਿਸੇ ਨਾ ਕਿਸੇ ਤੋਂ ਵੀ ਇਹਨਾਂ ਦੇ ਹੈ ਨਾ ਵੀ ਇਹਨਾਂ ਨੂੰ ਇਗਨੋਰ ਕੀਤਾ ਜਾਵੇ, ਉਹ ਵੀ ਕੋਈ ਕਾਰਵਾਈ ਉਹੋ ਜਿਹੀ ਕਰਨੀ ਦੇ। ਮੈਂ ਇਸ ਕਰਕੇ ਮੀਡੀਆ ਨੂੰ ਤੁਹਾਡਾ ਸਾਥ ਲਿਆਇਆ ਵੀਰਾਂ ਦਾ ਵੀ ਸਾਡੀ ਆਵਾਜ਼ ਨੂੰ ਚੁੱਕੋ। ਇਹ ਸਾਡੇ ਨਾਲ ਬੜਾ ਹੀ ਫਿਰ ਸਾਨੂੰ ਧਮਕੀਆਂ ਦਿੰਦੇ ਨੇ, ਠੀਕ ਹੈ ਜੀ, ਵੀ ਤੁਹਾਨੂੰ ਕੋਈ ਗੱਲ ਨਹੀਂ। ਉਹ ਵੀ ਰਿਕਾਰਡਿੰਗ ਮੇਰੇ ਕੋਲ ਪਈ ਆ ਵੀ ਤੈਨੂੰ ਨਜਾਇਜ਼ ਅਸਲੇ ਨਾਲ ਠੋਕਣਾ ਹੈ, ਤੂੰ ਕਰ ਕੀ ਕਰਨਾ ਆ।